ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦਸ ਅਧਿਆਇ ਉਸ ਦੀ ਤੀਹ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ ਕਿ ਤੁਹਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਹਨ। ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਕਿਹਾ ਗਿਆ ਇਹ ਵਚਨ ਚਾਰ ਖਾਸ ਵਿਸ਼ੇਸ਼ਤਾਵਾਂ ਨੂੰ ਬਿਆਨ ਕਰਦਾ ਹੈ, ਜਿਨ੍ਹਾਂ ਦੇ ਵਿੱਚੋਂ ਪਹਿਲਾ ਅਸੀਂ ਦੇਖਿਆ ਕਿ ਪਰਮੇਸ਼ਰ ਸਾਡਾ ਸਾਰਿਆਂ ਦਾ ਰਚਨਹਾਰਾ ਹੈ। ਦੂਸਰਾ ਹੈ ਪਰਮੇਸ਼ਰ ਦਾ ਸੰਪੂਰਨ ਗਿਆਨ। ਪਰਮੇਸ਼ਰ ਦਾ ਸੰਪੂਰਨ ਗਿਆਨ ਸਾਡੇ ਬਾਰੇ ਵਿੱਚ ਅਦਭੁਤ ਹੈ, ਕਿਉਂਕਿ ਜਿੰਨਾ ਅਸੀਂ ਆਪਣੇ ਜੀਵਨ ਦੇ ਬਾਰੇ ਨਹੀਂ ਜਾਣਦੇ ਹਾਂ, ਉਸ ਤੋਂ ਕਿਤੇ ਜ਼ਿਆਦਾ ਪਰਮੇਸ਼ਰ ਸਾਡੇ ਜੀਵਨ ਦੇ ਬਾਰੇ ਜਾਣਦਾ ਹੈ। ਅਸੀਂ ਆਪਣੇ ਪਾਪ ਅਤੇ ਕੁਧਰਮ ਨੂੰ ਸੰਸਾਰ ਦੇ ਵਿੱਚ ਛਿਪਾ ਸਕਦੇ ਹਾਂ ਅਤੇ ਅਸੀਂ ਸੋਚਾਂਗੇ ਕਿ ਸ਼ਾਇਦ ਅਸੀਂ ਬਚ ਗਏ ਹਾਂ ਅਤੇ ਅਸੀਂ ਸੁਰੱਖਿਅਤ ਹਾਂ, ਪਰੰਤੂ ਪਰਮੇਸ਼ਰ ਦੇ ਵਚਨ ਦੇ ਵਿੱਚ ਪਰਮੇਸ਼ਰ ਦਾ ਇੱਕ ਭਗਤ ਇਸ ਪ੍ਰਕਾਰ ਕਹਿੰਦਾ ਹੈ ਕਿ ਇਹ ਗਿਆਨ ਮੇਰੇ ਲਈ ਅਚਰਜ ਹੈ, ਉਹ ਉੱਚਾ ਹੈ, ਮੈਂ ਉਹਦੇ ਯੋਗ ਨਹੀਂ। ਮੈਂ ਤੇਰੇ ਆਤਮਾ ਤੋਂ ਕਿੱਧਰ ਜਾਵਾਂ? ਮੈਂ ਤੇਰੀ ਹਜ਼ੂਰੀ ਤੋਂ ਕਿੱਧਰ ਨੱਠਾਂ? ਜੇ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂ, ਤੂੰ ਉੱਥੇ ਹੈ। ਜੇ ਮੈਂ ਪਤਾਲ ਵਿੱਚ ਬਿਸਤਰਾ ਵਿਛਾਵਾਂ, ਵੇਖ ਤੂੰ ਉੱਥੇ ਹੈ। ਜੇ ਮੈਂ ਫਜ਼ਰ ਦੇ ਖੰਭ ਲਾ ਲਵਾਂ ਅਤੇ ਸਮੁੰਦਰ ਦੇ ਆਖਰ ਵਿੱਚ ਜਾ ਵਸਾਂ, ਉੱਥੇ ਵੀ ਤੇਰਾ ਹੱਥ ਮੇਰੀ ਅਗਵਾਈ ਕਰੇਗਾ ਅਤੇ ਤੇਰਾ ਸੱਜਾ ਹੱਥ ਮੈਨੂੰ ਫੜ ਲਵੇਗਾ। ਜੇ ਮੈਂ ਆਖਾਂ ਭਈ ਹਨੇਰਾ ਮੈਨੂੰ ਜ਼ਰੂਰ ਢੱਕ ਲਵੇਗਾ ਅਤੇ ਮੇਰੇ ਇਰਦੇ ਗਿਰਦੇ ਦਾ ਚਾਨਣ ਰਾਤ ਹੋ ਜਾਵੇਗਾ, ਫੇਰ ਵੀ ਹਨੇਰਾ ਤੈਥੋਂ ਨਾ ਛਿਪਾਵੇਗਾ ਅਤੇ ਰਾਤ ਦਿਨ ਵਾਂਗੂ ਚਮਕੇਗੀ। ਸੋ ਹਨੇਰੇ ਤੇ ਚਾਨਣ ਇੱਕੋ ਜਿਹੇ ਹਨ। ਫਿਰ ਅਸੀਂ ਕਿਸ ਤਰ੍ਹਾਂ ਪਰਮੇਸ਼ਰ ਦੇ ਉਸ ਕ੍ਰੋਧ ਅਤੇ ਉਸ ਸਜ਼ਾ ਤੋਂ ਬਚ ਸਕਾਂਗੇ? ਅਸੀਂ ਪਰਮੇਸ਼ਰ ਦੇ ਕ੍ਰੋਧ ਅਤੇ ਸਜ਼ਾ ਤੋਂ ਬਚ ਨਹੀਂ ਸਕਦੇ। ਇਸੇ ਲਈ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਇਸ ਸੰਸਾਰ ਦੇ ਵਿੱਚ ਮਨੁੱਖੀ ਰੂਪ ਦੇ ਵਿੱਚ ਭੇਜਿਆ, ਤਾਂ ਕਿ ਉਹ ਨਿਰਦੋਸ਼ ਅਤੇ ਨਿਹਕਲੰਕ ਜੀਵਨ ਜੀ ਕੇ ਆਪਣੇ ਆਪ ਨੂੰ ਉਸ ਕਲਵਰੀ ਦੀ ਕਰੂਸ ਦੇ ਉੱਤੇ ਬਲੀਦਾਨ ਕਰੇ ਅਤੇ ਸਾਡੇ ਪਾਪਾਂ ਦੇ ਭਾਰ ਨੂੰ ਆਪਣੇ ਉੱਪਰ ਲੈ ਕੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਕੁਰਬਾਨ ਹੋਏ, ਅਤੇ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰਦਾ ਹੈ ਉਹ ਪਰਮੇਸ਼ਰ ਦੇ ਕ੍ਰੋਧ ਅਤੇ ਉਸ ਦੀ ਸਜ਼ਾ ਤੋਂ ਬਚ ਜਾਂਦਾ ਹੈ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ। ਪਰਮੇਸ਼ਰ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਹੀ ਅੱਜ ਪ੍ਰਾਰਥਨਾ ਹੈ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।